ਨੇ, ਪਰ ਸੇਮ ਦਿਮਾਗ 'ਚ ਇਹ ਗੱਲ ਰੱਖਣੀ ਹੈ, ਜਦੋਂ ਆਪਾਂ ਸ੍ਰੀ ਰਾਗ ਸਿੱਖਦੇ ਹਾਂ, ਗਾਉਂਦੇ ਹਾਂ, ਉਹਦੇ ਵਿੱਚ ਮਾਂ ਤੀਵਰ ਦਾ ਇਸਤੇਮਾਲ ਹੋਣਾ, ਬਾਕੀ ਸਾਰੇ ਸੁਰ ਸੇਮ ਹਨ, ਚਲਨ ਵੀ ਸੇਮ ਹੈ। ਔਰ ਜਦੋਂ ਆਪਾਂ ਗੌੜੀ ਰਾਗ ਸਿੱਖਦੇ ਹਾਂ, ਉਹਦੇ ਵਿੱਚ ਮਾਂ ਸ਼ੁੱਧ ਲਾਣਾ, ਚਲਨ ਸੇਮ ਹੈ। ਉਹ ਕਿੱਦਾਂ, ਮੈਂ ਆਪ ਜੀ ਦੇ ਨਾਲ ਆਪ ਜੀ ਨੂੰ ਗਾ ਕੇ ਦੱਸਣ ਦੀ ਕੋਸ਼ਿਸ਼ ਕਰਦਾ। ਸਾ ਰੇ ਮਾ ਪਾ ਨੀ ਸਾ ਸਾ ਨੀ ਦਾ ਪ ਮ ਗ ਰੇ ਗ ਰੇ ਸਾ। ਦੇਖੋ ਰਾਗ ਗੌੜੀ, ਸਾ ਰੇ ਮਾ ਪਾ, ਸ਼ੁੱਧ ਮਾ ਲਾ ਦੇਣਾ, ਸਾ ਰੇ ਮਾ ਪਾ ਨੀ ਸਾ ਸਾ ਨੀ ਦਾ ਪਾ ਮ ਧ ਪ ਧ ਮ ਪ ਮ ਗ ਰੇ ਨੀ ਸਾ। ਹੁਣ ਇਹਦੇ ਚ ਮ ਧ ਪ ਧ ਮ ਪ ਜਾਂ ਪ ਧ ਮ ਪ ਮ ਗ ਰੇ ਸਾ ਨੀ ਸਾ, ਰੇ ਸਾ ਵੀ ਕਰ ਸਕਦੇ ਹਾਂ, ਨੀ ਸਾ ਵੀ ਕਰ ਸਕਦੇ ਹਾਂ। ਫਿਰ ਇੱਕ ਵਾਰੀ ਰਿਪੀਟ ਕਰਦਾ, ਸ੍ਰੀ ਰਾਗ ਦੀ ਆਰੋਹੀ ਅਵਰੋਹੀ ਦੇ ਵਿੱਚ ਮਾ ਤੀਵਰ ਲੱਗਣਾ, ਗੌੜੀ ਰਾਗ ਦੀ ਆਰੋਹੀ ਅਵਰੋਹੀ ਵਿੱਚ ਮਾ ਸ਼ੁੱਧ ਲੱਗਣਾ। ਤੇ ਇਸ ਤਰੀਕੇ ਦੇ ਨਾਲ ਅਸੀਂ ਦੋਨਾਂ ਰਾਗਾਂ ਦੇ ਚਲਨ ਨੂੰ ਆਸਾਨੀ ਦੇ ਨਾਲ ਸਮਝ ਸਕਦੇ ਹਾਂ ਕਿ ਕਿਹੜਾ ਅਗਰ ਕੋਈ ਰਾਗ ਗਾ ਰਿਹਾ ਉਹਨੂੰ ਪਛਾਣ ਸਕਦੇ ਹਾਂ, ਜਾਂ ਆਪ ਗਾਣਾ ਤੇ ਦੋਨਾਂ ਵਿੱਚ ਅਸੀਂ ਫਰਕ ਰੱਖ ਸਕਦੇ ਹਾਂ। ਸਾ ਰੇ ਮਾ ਪਾ ਨੀ ਸਾ ਰੇ ਨੀ ਸਾ ਨੀ ਦਾ ਪਾ ਨੀ ਦਾ ਪਾ, ਗੌੜੀ 'ਚ ਵੀ ਇਹ ਲਗਾ ਸਕਦੇ ਆਪਾਂ, ਨੀ ਦਾ ਪਾ ਮਾ ਪਾ ਨੀ ਦਾ ਪਾ ਮਾ ਪਾ ਮਾ ਗ, ਸ਼ੁੱਧ ਮਾ ਮਾ ਪਾ ਮਾ ਗ ਰੇ ਨੀ ਸਾ ਰੇ ਸਾ, ਮਾ ਪਾ ਨੀ ਸਾ ਰੇ ਨੀ ਸਾ ਨੀ ਦਾ।